ਸਤਿ ਸ਼੍ਰੀ ਅਕਾਲ। ਤੁਹਾਡਾ ਸਾਡੇ ਪਰਮ ਕੌਰ ਚੈਨਲ ਤੇ ਤਹਿ ਦਿਲ ਤੋਂ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੋਲੇ ਕਬੂਤਰਾਂ ਦੇ ਘਰ ਵਿੱਚ ਆਉਣ ਦੇ ਸ਼ੁਭ ਸੰਕੇਤਾਂ ਬਾਰੇ ਗੱਲ ਕਰਾਂਗੇ। ਪੰਜਾਬੀ ਧਰਮ ਦੇ ਲੋਕ ਧਾਰਨਾਵਾਂ ਅਨੁਸਾਰ ਘਰ ਵਿੱਚ ਗੋਲੇ ਕਬੂਤਰਾਂ ਦਾ ਆਉਣਾ ਬਹੁਤ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਹਨਾਂ ਨੂੰ ਸ਼ਾਂਤੀ ਅਤੇ ਖੁਸ਼ਹਾਲੀ ਨਾਲ ਜੋੜਿਆ ਜਾਂਦਾ ਹੈ। ਇਹਨਾਂ ਦੇ ਘਰ ਵਿੱਚ ਆਉਣ ਦੇ ਪੰਜ ਸ਼ੁਭ ਸੰਕੇਤ ਇਹ ਹਨ। ਨੰਬਰ ਇੱਕ, ਸ਼ਾਂਤੀ ਅਤੇ ਸੁੱਖ ਪ੍ਰਸਿੱਧੀ। ਕਿਹਾ ਜਾਂਦਾ ਹੈ ਜਿੱਥੇ ਕਬੂਤਰ ਆ ਬੈਠਦੇ ਹਨ, ਜਿਸ ਘਰ ਵਿੱਚ ਕਬੂਤਰ ਆ ਜਾਂਦੇ ਹਨ, ਉੱਥੇ ਮਕਾਨ ਮਾਲਕ ਨੂੰ ਅੰਦਰੂਨੀ ਸ਼ਾਂਤੀ ਤੇ ਘਰ ਵਿੱਚ ਸੁੱਖ ਸਮਰਿੱਧੀ ਮਿਲਦੀ ਹੈ। ਨੰਬਰ ਦੋ, ਵਾਹਿਗੁਰੂ ਦੀ ਕਿਰਪਾ। ਕਬੂਤਰਾਂ ਨੂੰ ਗੁਰਦੁਆਰਿਆਂ ਵਿੱਚ ਵੀ ਪਵਿੱਤਰਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਕਰਕੇ ਘਰ ਵਿੱਚ ਆਉਣ ਨਾਲ ਇਹਨਾਂ ਨੂੰ ਵਾਹਿਗੁਰੂ ਦੀ ਮਿਹਰ ਮੰਨਿਆ ਜਾਂਦਾ ਹੈ ਕਿ ਇਹ ਵਾਹਿਗੁਰੂ ਦੀ ਕਿਰਪਾ ਨਾਲ ਹੀ ਸਾਡੇ ਘਰ ਵਿੱਚ ਆਏ ਹਨ। ਨੰਬਰ ਤਿੰਨ, ਧਨ ਲਾਭ ਦੇ ਸੰਕੇਤ। ਲੋਕ ਧਾਰਨਾ ਹੈ ਕਿ ਜੇ ਗੋਲ ਗੋਲਾ ਕਬੂਤਰ ਘਰ ਦੀ ਛੱਤ ਤੇ ਜਾਂ ਆਂਗਣ ਵਿੱਚ ਆ ਕੇ ਬੈਠੇ ਤਾਂ ਘਰ ਦੇ ਕੰਮ ਕਾਜ ਵਿੱਚ ਤਰੱਕੀ ਹੁੰਦੀ ਹੈ ਤੇ ਜਿਹੜੇ ਵੀ ਕਾਰੋਬਾਰ ਆਪਾਂ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਤਰੱਕੀ ਮਿਲਦੀ ਹੈ। ਨੰਬਰ ਚਾਰ, ਪ੍ਰੇਮ ਅਤੇ ਮਿਲਾਪ। ਕਬੂਤਰ ਪਿਆਰ ਅਤੇ ਮਿਲਾਪ ਦੇ ਪ੍ਰਤੀਕ ਹਨ। ਘਰ ਵਿੱਚ ਆਉਣ ਨਾਲ ਪਰਿਵਾਰ ਵਿੱਚ ਆਪਸੀ ਪ੍ਰੇਮ, ਏਕਤਾ ਤੇ ਮਿਲਾਪ ਰਹਿੰਦਾ ਹੈ। ਨੰਬਰ ਪੰਜ, ਨਵੇਂ ਸੁਭਾਗ ਦੇ ਦਰਵਾਜ਼ੇ ਖੁੱਲ੍ਹਣਗੇ। ਜੇ ਕਬੂਤਰ ਘਰ ਵਿੱਚ ਘੋਂਸਲਾ ਬਣਾਉਂਦੇ ਹਨ ਤਾਂ ਇਹਨਾਂ ਨੂੰ ਵਧੀਆ ਸ਼ਗਨ ਮੰਨਿਆ ਜਾਂਦਾ ਹੈ। ਪਰਿਵਾਰ ਵਿੱਚ ਕਬੂਤਰਾਂ ਦੇ ਆਉਣ ਦਾ ਸੰਕੇਤ ਘਰ ਦੀ ਨਵੀਂ ਉਸਾਰੀ, ਨਵੇਂ ਕੰਮਕਾਜ ਤੇ ਪਵਿੱਤਰਤਾ ਦਾ ਪ੍ਰਤੀਕ ਹੈ। ਇਸ ਕਰਕੇ ਗੋਲੇ ਕਬੂਤਰ ਜੇਕਰ ਵੱਸਦੇ ਘਰਾਂ ਵਿੱਚ ਆਉਂਦੇ ਹਨ ਤਾਂ ਇਹ ਪੰਜ ਸ਼ੁਭ ਸੰਕੇਤ ਮਿਲਦੇ ਹਨ। ਵੈਸੇ ਤਾਂ ਆਪਾਂ ਇਹਨਾਂ ਨੂੰ ਬੰਦ ਪਏ ਘਰਾਂ, ਕੋਠੀਆਂ ਵਿੱਚ ਹੀ ਦੇਖਦੇ ਹਾਂ, ਪਰ ਜੇਕਰ ਇਹ ਵੱਸਦੇ ਘਰਾਂ ਵਿੱਚ ਆ ਜਾਣ ਤਾਂ ਇਹ ਸ਼ੁਭ ਸੰਕੇਤ ਮਿਲਦੇ ਹਨ ਤੇ ਵਾਹਿਗੁਰੂ ਦੀ ਅਪਰੰਪਾਰ ਕਿਰਪਾ ਹੁੰਦੀ ਹੈ ਤੇ ਘਰ ਵਿੱਚ ਸੁੱਖ, ਸਮਰਿੱਧੀ, ਸ਼ਾਂਤੀ, ਪ੍ਰੇਮ, ਧਨ ਲਾਭ ਅਤੇ ਕਾਰੋ ਵਿੱਚ ਤਰੱਕੀ ਦੇ ਰਾਸਤੇ ਖੁੱਲ੍ਹ ਜਾਂਦੇ ਹਨ। ਜੇਕਰ ਆਪਣੇ ਘਰ 'ਚ ਗੋਲੇ ਕਬੂਤਰ ਆਉਂਦੇ ਹਨ ਤਾਂ ਇਹਨਾਂ ਨੂੰ ਤੁਸੀਂ ਜਵਾਰ ਜਾਂ ਪਾ ਸਕਦੇ ਹੋ ਅਨਾਜ ਦੇ ਤੌਰ 'ਤੇ, ਤੇ ਇਹਦਾ ਵੀ ਤੁਹਾਨੂੰ ਫਲ ਜ਼ਰੂਰ ਮਿਲੇਗਾ, ਕਿਉਂਕਿ ਜੇ ਆਪਾਂ ਕਿਸੇ ਭੁੱਖੇ ਪੰਛੀ ਦਾ ਪੇਟ ਭਰਾਂਗੇ ਜਾਂ ਕਿਸੇ ਇਨਸਾਨ ਦਾ ਪੇਟ ਭਰਦੇ ਹਾਂ ਤਾਂ ਵਾਹਿਗੁਰੂ ਕਿਰਪਾ ਜ਼ਰੂਰ ਕਰਦੇ ਹਨ।
ਗੋਲੇ ਕਬੂਤਰਾਂ ਨੂੰ ਕਦੇ ਵੀ ਆਪਾਂ ਨੂੰ ਘਰ ਵਿੱਚੋਂ ਉਡਾਉਣਾ ਜਾਂ ਭਜਾਉਣਾ ਨਹੀਂ ਚਾਹੀਦਾ। ਤੇ ਜੇ ਬਾਏ ਪਰਮਾਤਮਾ ਵੱਲੋਂ ਜੇ ਤੁਹਾਨੂੰ ਗੋਲੇ ਕਬੂਤਰ ਮਰੇ ਦਿਖ ਜਾਣ ਤਾਂ ਤੁਸੀਂ ਇਹਨਾਂ ਨੂੰ ਟੋਆ ਪੱਟ ਕੇ ਦਫਨਾ ਦਿਓ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।